ਆ ਮੋਟੇ ਬਾਈ
ਤੇ ਆਹ ਜਿਹੜੇ ਹੇਟ ਕਰਦੇ ਆ, ਮੈਂ ਪਹਿਲਾਂ ਵੀ ਉਹਨਾਂ ਨੂੰ ਕਿਹਾ ਸੀ, ਮੈਂ ਹੁਣ ਵੀ ਉਹਨਾਂ ਨੂੰ ਕਿਹਾ, ਠੀਕ ਆ, ਕਿ ਉਹ ਮੈਂ ਭੌਂਕਣ ਵਾਸਤੇ ਛੱਡੇ ਹੋਏ ਆ, ਭੌਂਕੀ ਜਾਓ, ਠੀਕ ਆ, ਮੈਨੂੰ ਜਿੰਨਾ ਭੌਂਕਣਾ ਭੌਂਕੋ ਯਾਰ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ ਸਾਰੇ ਜਣਿਆਂ ਨੂੰ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਦੋ ਤਿੰਨ ਟੌਪਿਕਸ ਕਵਰ ਕਰਾਂਗੇ। ਪਹਿਲਾਂ ਸੋਨੂ ਕੌਰ ਦਾ, ਫਿਰ ਮਹਿਕਪ੍ਰੀਤ ਕੌਰ ਦਾ ਤੇ ਉਸ ਤੋਂ ਬਾਅਦ ਪ੍ਰੀਤ ਆਕਾਸ਼ ਹੋਰਾਂ ਦਾ। ਸਭ ਤੋਂ ਪਹਿਲਾਂ ਤਾਂ ਸੋਨੂ ਕੌਰ ਦੀ ਗੱਲ ਕਰਦੇ ਹਾਂ। ਸੋਨੂ ਕੌਰ ਨੂੰ ਨਾ ਬਹੁਤ ਜਾਣੇ ਸਪੋਰਟ ਕਰਦੇ ਆ ਕਿ ਉਹ ਨਾ ਗਰੀਬ ਘਰ ਦੀ ਕੁੜੀ ਆ ਅਤੇ ਸੋਸ਼ਲ ਮੀਡੀਆ ਤੋਂ ਆਪਣੀ ਰੋਜ਼ੀ ਰੋਟੀ ਕਮਾ ਕੇ ਖਾਂਦੀ ਆ। ਤਾਂ ਇਹਦੇ ਵਿੱਚ ਕੋਈ ਗਲਤ ਗੱਲ ਨਹੀਂ ਆ, ਕੋਈ ਉਸ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਉਂਦਾ। ਉਸ ਦੀਆਂ ਹਰਕਤਾਂ ਕਰਕੇ ਉਹ ਰੋਸਟ ਹੁੰਦੀ ਆ। ਤੁਸੀਂ ਖੁਦ ਦੱਸੋ, ਇੱਕ ਦਿਨ ਪਹਿਲਾਂ ਇਹ ਕ੍ਰਿਸਮਸ ਸੈਲੀਬ੍ਰੇਟ ਕਰਦੀ ਆ ਤੇ ਪਾਸਟਰ ਨੂੰ ਘਰੇ ਬੁਲਾਉਂਦੀ ਆ ਤੇ ਵਲੌਗ ਅਪਲੋਡ ਕਰਕੇ ਟਾਈਟਲ 'ਚ ਲਿਖਦੀ ਆ ਸਾਡੇ ਘਰ ਰੱਬ ਆਇਆ, ਤੇ ਦੂਜੇ ਦਿਨ ਇਹ ਜਾਂਦੀ ਆ ਫਤਿਹਗੜ੍ਹ ਸਾਹਿਬ ਤੇ ਉੱਥੇ ਜਾ ਕੇ ਇਹ ਜਿਉਂ ਦੰਦ ਕੱਢਣ ਲੱਗਦੀ ਆ ਕਿ ਫਤਿਹਗੜ੍ਹ ਸਾਹਿਬ ਦੇ ਵਲੌਗ ਵਿੱਚ ਇਹੀ ਕੁਝ ਦਿਖਾਈ ਦਿੰਦਾ, ਜਿਸ ਤੋਂ ਬਾਅਦ ਲੋਕ ਇਹਨੂੰ ਬੋਲਣਾ ਸ਼ੁਰੂ ਕਰਦੇ ਆ। ਪਰ ਉੱਥੇ ਕੁਝ ਕੁ ਲੋਕ ਇਹ ਦਲੀਲਾਂ ਰੱਖ ਦਿੰਦੇ ਆ ਕਿ ਇਹ ਤਾਂ ਗਰੀਬ ਘਰ ਦੀ ਆ। ਦੇਖੋ, ਬੰਦਾ ਚਾਹੇ ਗਰੀਬ ਹੋਵੇ ਤੇ ਚਾਹੇ ਅਮੀਰ ਹੋਵੇ, ਗੁਰੂ ਘਰ ਦੀ ਮਰਿਆਦਾ ਤਾਂ ਸਭ ਤੇ ਹੀ ਲਾਗੂ ਹੁੰਦੀ ਆ ਨਾ। ਜੇ ਗੁਰੂ ਘਰ ਜਾ ਕੇ ਕੋਈ ਅਮੀਰ ਬੰਦਾ ਇਸ ਤਰ੍ਹਾਂ ਦੀਆਂ ਹਰਕਤਾਂ ਕਰੂ ਤਾਂ ਲੋਕ ਉਸ ਨੂੰ ਸਪੋਰਟ ਥੋੜੀ ਕਰਨਗੇ। ਗੁਰੂ ਘਰ ਜਾ ਕੇ ਕੋਈ ਅਮੀਰੀ ਗਰੀਬੀ ਨਹੀਂ ਹੁੰਦੀ, ਗੁਰੂ ਘਰ ਤਾਂ ਸਾਰਿਆਂ ਲਈ ਇੱਕੋ ਜਿਹਾ ਹੁੰਦਾ ਤੇ ਗੁਰੂ ਘਰ ਦੀ ਮਰਿਆਦਾ ਵੀ ਸਾਰਿਆਂ ਤੇ ਇੱਕੋ ਜਿਹੀ ਲਾਗੂ ਹੁੰਦੀ ਆ।
ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਆਂ ਜੀ ਸਰਹੰਦ ਮੱਥਾ ਟੇਕਣ, ਤੇ ਮੈਂ ਪਹਿਲੀ ਵਾਰ ਜਾ ਰਹੀ ਹਾਂ। ਨਾਲ ਮੇਰੀ ਭੈਣ ਰੈਡੀ ਹੋ ਗਈ ਆ ਤੇ ਮੰਮਾ ਵੀ ਕਹਿੰਦੇ ਮੈਂ ਵੀ ਜਾਣਾ, ਤੇ ਚਲੋ ਆਪਾਂ ਮੰਮੀ ਨੂੰ ਵੀ ਘੁਮਾਉਂਦੇ ਆ। ਪਾਪਾ ਜੀ ਕਹਿੰਦੇ ਨਹੀਂ ਜਾਣਾ, ਤੇ ਅੱਜ ਆਪਾਂ ਮੰਮਾ ਨੂੰ ਲੈ ਕੇ ਜਾ ਰਹੇ ਆ ਘੁਮਾਉਣ ਲਈ।
ਇਹ ਸ਼ਹੀਦੀ ਦਿਹਾੜਿਆਂ ਦੇ ਵਿੱਚ ਸ਼੍ਰੀ ਫਤਿਹਗੜ੍ਹ ਸਾਹਿਬ ਗਈ ਤੇ ਇਹਦੀ ਵਰਡਿੰਗ ਆ ਕਿ ਮੈਂ ਮੰਮੀ ਹੋਰਾਂ ਨੂੰ ਲੈ ਕੇ ਚੱਲੀ ਆ ਘੁੰਮਣ। ਤੁਸੀਂ ਆਪ ਦੱਸੋ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਆ, ਗੁਰੂ ਘਰ ਦਰਸ਼ਨ ਕਰਨ ਲਈ ਜਾਈਦਾ, ਮੱਥਾ ਟੇਕਣ ਲਈ ਜਾਈਦਾ ਜਾਂ ਘੁੰਮਣ ਲਈ? ਸੋਨੂ ਕੌਰ ਨੂੰ ਨਾ ਇਹ ਸਮਝ ਲੈਣਾ ਚਾਹੀਦਾ ਕਿ ਉਹਨੂੰ ਬਹੁਤ ਸਾਰੀ ਪਬਲਿਕ ਦੇਖਦੀ ਆ, ਹਰ ਇੱਕ ਚੀਜ਼ ਸੋਚ ਸਮਝ ਕੇ ਬੋਲਣੀ ਚਾਹੀਦੀ ਆ। ਪਬਲਿਕ ਤੇ ਇਸ ਗੱਲ ਦਾ ਕੀ ਪ੍ਰਭਾਵ ਪਊਗਾ ਕਿ ਮੈਂ ਸਰਹੰਦ ਘੁੰਮਣ ਚੱਲੀ ਆ ਤੇ ਇੱਕ ਦਿਨ ਪਹਿਲਾਂ ਕ੍ਰਿਸਮਸ ਸੈਲੀਬ੍ਰੇਟ ਕਰਕੇ ਹਟੀ ਆ।
ਠੀਕ ਹੈ ਵੀਰੇ, ਬਾਏ। ਅਸੀਂ ਚੱਲੇ ਆ ਸਰਹੰਦ, ਚੱਲਣਾ? ਠੀਕ ਆ, ਬਾਏ। ਲਓ ਜੀ ਮਤੇ, ਬਾਏ ਵੀਰੇ। ਆ ਮੈਂ ਕਿ ਤਿਆਰ ਹੋ ਗਈ, ਸੰਦੀਪ ਵੀ ਚੱਕ ਹੋਰ ਦਾ ਹੋਵੇ। ਲਓ ਜੀ, ਕੰਬਲ ਕੋਟੀਆਂ ਸਾਰਾ ਕੁਝ ਪੈਕ ਕਰ ਲਿਆ, ਆਪਾਂ ਤਿਆਰ ਹੋ ਗਏ।
ਆ ਸੰਡੇ ਸੇਲ ਵਾਲਾ।
ਮੈਂ ਬਹੁਤ ਖੁਸ਼ ਲੱਗਣ ਆ ਰਹੇ ਆ। ਖੁਸ਼ ਆ? ਚੱਲੀਏ।
ਜੀ ਆਪਾਂ ਹੋ ਗਏ ਤਿਆਰ।
ਹੁਣ ਤੁਸੀਂ ਆਪ ਦੱਸੋ ਕਿ ਸ਼ਹੀਦੀ ਜੋੜ ਮੇਲੇ ਤੇ ਬੰਦਾ ਇਸ ਤਰੀਕੇ ਨਾਲ ਜਾਂਦਾ? ਇਹਦੇ ਐਕਸ਼ਨਸ ਤੇ ਇਹਦੇ ਰਿਐਕਸ਼ਨਸ ਦੇਖੋ, ਕੋਈ ਸ਼ਰਧਾ ਭਾਵਨਾ ਤੁਹਾਨੂੰ ਇਹਦੇ ਫੇਸ ਤੇ ਦਿਖਾਈ ਦਿੰਦੀ ਆ? ਤੇ ਕੁਝ ਕੁ ਲੋਕ ਹਜੇ ਵੀ ਇਹੀ ਬੋਲਦੇ ਆ ਕਿ ਸੋਨੂ ਕੌਰ ਤੋਂ ਬਹੁਤ ਜਾਣੇ ਸੜਦੇ ਆ, ਉਹਦੀ ਤਰੱਕੀ ਨਹੀਂ ਜਰੀ ਜਾਂਦੀ, ਇਸੇ ਲਈ ਉਹਨੂੰ ਪੁੱਠਾ ਸਿੱਧਾ ਬੋਲਦੇ ਆ। ਹੁਣ ਤੁਸੀਂ ਆਪ ਸਿਆਣੇ ਹੋ ਕਿ ਇੱਥੇ ਗਲਤ ਕੌਣ ਆ।
ਰਾਤ ਹੋ ਗਈ ਆ, ਅਸੀਂ ਬੈਠੇ ਆ ਤੇ ਬੱਸ ਤੁਰਨ ਲੱਗੀ ਆ, ਮੱਥਾ ਟੇਕਣ ਚੱਲੇ ਜੀ। ਜੀ ਆਪਾਂ ਗੁਰੂ ਕਾ ਲੰਗਰ ਛਕ ਲਿਆ ਸੀ, ਉਹ ਤਾਂ ਬਹੁਤ ਟੇਸਟੀ ਸੀਗਾ ਨਾ ਲੰਗਰ, ਬਹੁਤ ਸਵਾਦ ਸੀ, ਬਹੁਤ ਸਵਾਦ ਸੀ। ਹੁਣ ਆਪਾਂ ਲੰਗਰ ਛਕ ਲਿਆ ਤੇ ਹੁਣ ਆਪਾਂ ਆਪਣੀ ਬੱਸ 'ਚ ਬਹਿੰਦੇ ਆ ਤੇ ਅੱਗੇ ਜਾਣਾ ਆਪਾਂ ਸਰਹੰਦ ਤੇ ਦੇਖਦੇ ਹਾਂ।
ਜਦੋਂ ਇਹ ਸੋਸ਼ਲ ਮੀਡੀਆ ਤੇ ਆਈ ਸੀ ਨਾ, ਲੋਕਾਂ ਨੇ ਇਹਨੂੰ ਬਹੁਤ ਸਪੋਰਟ ਕੀਤਾ ਸੀ ਕਿ ਇਹ ਬਹੁਤ ਸਿਆਣੀ ਕੁੜੀ ਆ, ਚਾਹੇ ਰੰਗ ਰੂਪ ਜਿਹੋ ਜਿਹਾ ਮਰਜ਼ੀ ਦਿੱਤਾ ਹੋਵੇ, ਪਰ ਭੋਲੀ ਭਾਲੀ ਕੁੜੀ ਆ। ਪਰ ਇਸ ਦੀਆਂ ਵਲੌਗਿੰਗ ਤੇ ਹਰਕਤਾਂ ਨੂੰ ਵੇਖ ਕੇ ਪਤਾ ਲੱਗਿਆ ਕਿ ਇਹ ਭੋਲੀ ਭਾਲੀ ਨਹੀਂ ਆ, ਇਹ ਮੈਂਟਲੀ ਡਿਸਟਰਬਡ ਆ, ਜਿਹਦੇ ਵਿੱਚ ਤਮੀਜ਼ ਦੀ ਬਹੁਤ ਜ਼ਿਆਦਾ ਕਮੀ ਆ। ਹੁਣ ਦੇਖੋ, ਲੰਗਰ ਛਕ ਕੇ ਆਈ ਆ ਤੇ ਲੰਗਰ ਛਕ ਕੇ ਕਹਿ ਰਹੀ ਆ ਕਿ ਬਹੁਤ ਸਵਾਦ ਸੀ ਲੰਗਰ, ਤੇ ਨਾਲ ਹੀ ਦੰਦ ਕੱਢ ਰਹੀ ਆ। ਗੁਰੂ ਘਰ ਦਾ ਲੰਗਰ ਵੈਸੇ ਤਾਂ ਸਵਾਦ ਹੀ ਹੁੰਦਾ, ਪਰ ਇਹ ਸਮਝ ਨਹੀਂ ਆਉਂਦੀ ਕਿ ਉੱਥੇ ਲੰਗਰ ਦਾ ਟੇਸਟ ਚੈੱਕ ਕਰਨ ਗਈ ਸੀ ਜਾਂ ਜੋ ਗੁਰੂ ਸਾਹਿਬ ਨੇ ਆਪਣਾ ਪਰਿਵਾਰ ਆਪਣੇ ਖਾਤਰ ਵਾਰਿਆ, ਉਹਦੇ ਲਈ ਇਹਦੇ ਮਨ ਦੇ ਵਿੱਚ ਥੋੜੀ ਜਿਹੀ ਵੀ ਸ਼ਰਧਾ ਭਾਵਨਾ ਸੀ।
ਬੰਦਾ ਬਹਾਦਰ ਆ ਜੀ।
What does it ਮੀਨ ਕਿ ਆ ਬੰਦਾ ਬਹਾਦਰ ਆ ਨਾ? ਚਲੋ ਮੰਨਦੇ ਹਾਂ ਕਿ ਇਹਨੂੰ ਇੰਨੀ ਤਮੀਜ਼ ਨਹੀਂ ਹੈਗੀ, ਇਹ ਘਰਦਿਆਂ ਨੂੰ ਕਿਸੇ ਨੂੰ ਵੀ ਸਹੀ ਤਰੀਕੇ ਨਾਲ ਨਹੀਂ ਬੁਲਾਉਂਦੀ, ਪਰ ਐਟਲੀਸਟ ਆਪਣੇ ਗੁਰੂਆਂ ਨੂੰ ਤਾਂ ਇੱਜ਼ਤ ਦੇ ਸਕਦੀ ਆ ਨਾ। ਕੀ ਇਹਦਾ ਮੂੰਹ ਥੱਕ ਜਾਣਾ ਸੀ ਜੇ ਇਹ ਕਹਿ ਦਿੰਦੀ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ? ਪਤਾ ਨਹੀਂ ਉਹ ਕਿਹੜੇ ਲੋਕ ਆ ਜਿਹੜੇ ਇਹੋ ਜਿਹੇ ਬੰਦਿਆਂ ਨੂੰ ਸਪੋਰਟ ਕਰਦੇ ਆ ਤੇ ਉਹਨਾਂ ਲਈ ਕਮੈਂਟ ਸੈਕਸ਼ਨ ਦੇ ਵਿੱਚ ਆ ਕੇ ਦਲੀਲਾਂ ਰੱਖਦੇ ਆ। ਮੈਨੂੰ ਵੀ ਇਤਿਹਾਸ ਬਾਰੇ ਬਹੁਤੀ ਜਾਣਕਾਰੀ ਨਹੀਂ, ਪਰ ਮੈਨੂੰ ਇੰਨੀ ਅਕਲ ਹੈ ਕਿ ਕਿੱਥੇ ਕਿਸ ਤਰ੍ਹਾਂ ਦੀ ਸ਼ਬਦਾਵਲੀ ਯੂਜ਼ ਕਰਨੀ ਆ।
ਆ ਮੋਟੇ ਬਾਈ ਲੰਗਰ ਛਕਣ ਚੱਲ ਗਏ ਤੇ ਸਾਰੇ ਪੰਚਾਇਤ ਪਿੱਛੇ ਆ ਰਹੀ ਆ। ਚੱਲ ਮੰਮਾ ਚੱਲੀਏ, ਆ ਜਾ। ਚਲੋ ਜੀ ਹੁਣ ਆਪਾਂ ਚੱਲੇ ਆ। ਗੋਲਾ ਭਰਾ ਲੈ ਤੁਹਾਨੂੰ ਕਰਤਾ।
ਹਾਂ, ਤੇ ਮੇਰੀ ਵੀ ਇੰਸਟਾਗ੍ਰਾਮ ਤੇ ਆਈਡੀ ਆ, ਉਹਨੂੰ ਫੋਲੋ ਕਰੋ ਜਾ ਕੇ, ਹਰਪ੍ਰੀਤ ਸਿੰਘ PB03 ਨੂੰ।
ਬ੍ਰਦਰ, ਹੁਣ ਆਪਾਂ ਕਿੱਥੇ ਚੱਲੇ ਓਏ?
ਹੈਂ?
ਹੁਣ ਆਪਾਂ ਲੰਗਰ ਖਾਣ ਚੱਲੇ। ਫੜ ਫੜ ਫੜਾ। ਚਲੋ ਜੀ ਹੁਣ ਆਪਾਂ ਲੰਗਰ ਖਾਣ ਚੱਲੇ। ਲਓ ਜੀ ਆਪਾਂ ਪ੍ਰਸ਼ਾਦਾ ਛਕ ਲਿਆ, ਹੁਣ ਆਪਾਂ ਚੱਲੇ ਆ ਬਾਜ਼ਾਰ ਘੁੰਮਣ।
ਬਾਜ਼ਾਰ ਘੁੰਮਣੇ ਪਹਿਲਾਂ ਉੱਪਰ ਚੱਲਦੇ ਆ।
ਠੀਕ ਹੈ, ਚਲੋ। ਪੀਣ ਲੱਗੇ ਚਾਹ। ਸਾਰੇ ਜਣੇ ਅਸੀਂ ਤਿੰਨ ਕੁਰਸੀਆਂ ਤੇ ਬੈਠੇ, ਇੱਕ ਪੀੜੀ ਤਾਂ ਅਸੀਂ ਤਿੰਨ ਜਣੇ ਬੈਠੇ ਆ, ਇੱਕ ਕੁਰਸੀ ਨਹੀਂ, ਇੱਕ ਸਵਾਰੀ ਇੱਕ ਪੀੜੀ। ਹੁਣ ਅਸੀਂ ਪੀਣ ਲੱਗੇ ਚਾਹ।
ਲਓ ਜੀ, ਆਪਾਂ ਪ੍ਰਸ਼ਾਦਾ ਛਕ ਲਿਆ, ਇਹਦੇ ਵਿੱਚ ਹੱਸਣ ਵਾਲੀ ਕਿਹੜੀ ਗੱਲ ਆ? ਪਹਿਲੀ ਤਾਂ ਗੱਲ ਤੈਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਵਲੌਗ ਹੀ ਨਹੀਂ ਸੀ ਬਣਾਉਣਾ ਚਾਹੀਦਾ, ਪਰ ਜੇ ਬਣਾਇਆ ਵੀ ਸੀ ਤਾਂ ਕੋਈ ਜਾਣਕਾਰੀ ਦਿੰਦੀ। ਲਓ ਜੀ, ਹੁਣ ਆਪਾਂ ਪ੍ਰਸ਼ਾਦਾ ਛਕ ਲਿਆ, ਹੁਣ ਆਪਾਂ ਚੱਲਦੇ ਆਂ ਬਾਜ਼ਾਰ ਘੁੰਮਣ। ਪੁੱਛਣ ਵਾਲਾ ਹੋਵੇ ਕਿ ਤੂੰ ਗੁਰੂ ਘਰ ਲੰਗਰ ਛਕਣ, ਦੰਦ ਕੱਢਣ ਤੇ ਬਾਜ਼ਾਰ ਘੁੰਮਣ ਗਈ ਸੀ, ਕੀ ਤੂੰ 10 ਮਿੰਟ ਬੈਠ ਕੇ ਰੱਬ ਦਾ ਨਾਮ ਲਿਆ, ਵਾਹਿਗੁਰੂ ਵਾਹਿਗੁਰੂ ਕੀਤਾ, ਰਸਤੇ 'ਚ ਆਉਂਦੀ ਨੇ ਪਰਮਾਤਮਾ ਦੇ ਨਾਮ ਦਾ ਜਾਪ ਕੀਤਾ? ਜ਼ਿਆਦਾ ਟਾਈਮ ਨਹੀਂ, ਬਟ ਬੰਦਾ 5-10 ਮਿੰਟ ਤਾਂ ਕੱਢ ਹੀ ਲੈਂਦਾ।
ਤੇ ਲੋਕ ਇਹਨੂੰ ਫੋਲੋ ਕਰਦੇ ਆ ਤੇ ਇਹਦੀ ਸਪੋਰਟ ਵਿੱਚ ਆਉਂਦੇ ਆ। ਸਿਰਫ ਆਪਣੇ ਕਾਲੇ ਰੰਗ ਕਰਕੇ ਸਿੰਪਥੀ ਗੇਨ ਕਰਦੀ ਆ। ਜੇ ਇਹਦਾ ਰੰਗ ਕਾਲਾ ਤਾਂ ਇਹਦਾ ਮਤਲਬ ਇਹ ਨਹੀਂ ਆ ਕਿ ਇਹ ਲੜਕੀ ਗੁਣਾਂ ਦੀ ਭਰੀ ਹੋਈ ਆ। ਕਾਲੇ ਰੰਗ ਨੂੰ ਛੱਡ ਕੇ ਇਹਦੀਆਂ ਹਰਕਤਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਤੇ ਆਪਣੇ ਲੋਕ ਸਿਰਫ ਇਹਦੇ ਕਾਲੇ ਰੰਗ ਕਰਕੇ ਇਹਨੂੰ ਵਿਚਾਰੀ ਵਿਚਾਰੀ ਕਰੀ ਜਾਂਦੇ ਰਹਿੰਦੇ ਆ। ਤੁਸੀਂ ਹੁਣ ਆਪ ਦੱਸੋ, ਇਹਦੀਆਂ ਹਰਕਤਾਂ ਵੇਖ ਕੇ ਤੁਹਾਨੂੰ ਇਹ ਵਿਚਾਰੀ ਲੱਗਦੀ ਆ ਕਿਸੇ ਪਾਸਿਓਂ? ਲਓ ਜੀ, ਕਹਿੰਦੀ
ਠੰਡਾ ਪਾਣੀ ਬਹੁਤ ਸੀ, ਉਰੇ ਇਸ਼ਨਾਨ ਕਰਨ ਲੱਗੇ ਇੱਥੇ ਠੰਡ। ਹਾਂਜੀ, ਹੁਣ ਆਪਾਂ ਇਸ਼ਨਾਨ ਕਰ ਲਿਆ ਸੀਗਾ ਤੇ ਹੁਣ ਆਪਾਂ ਮੱਥਾ ਟੇਕਣ ਚੱਲੇ ਆ ਠੰਡੇ ਬੁਰਜ 'ਚ। ਤੇ ਬਾਕੀ ਆਪਣਾ ਸਮਾਨ ਸਮੂਨ ਚੱਕ ਲਿਆ। ਠੰਡ ਬਹੁਤ ਆ, ਠੰਡੀ ਹਵਾ ਬਹੁਤ ਆ। ਵੈਸੇ ਗੁਰਦੁਆਰਾ ਬਹੁਤ ਘੈਂਟ ਆ।
ਲਓ ਜੀ, ਕਹਿੰਦੀ ਗੁਰਦੁਆਰਾ ਬਹੁਤ ਘੈਂਟ ਆ। ਕਿਉਂ, ਤੂੰ ਇੱਥੇ ਕਿਸੇ ਪਿਕਨਿਕ ਸਪੌਟ ਤੇ ਆਈ ਆ? ਗੁਰਦੁਆਰਾ ਸਾਹਿਬ ਬਹੁਤ ਸੋਹਣਾ ਤਿਆਰ ਕੀਤਾ ਗਿਆ ਤੇ ਗੁਰਦੁਆਰਾ ਬਹੁਤ ਘੈਂਟ ਆ। ਕੀ ਇਹਦੇ ਵਿੱਚ ਕੋਈ ਅੰਤਰ ਨਹੀਂ ਹੈਗਾ? ਜਿਹੜੇ ਬੱਚੇ ਇਹਨੂੰ ਦੇਖਦੇ ਆ, ਉਹ ਵੀ ਤਾਂ ਇਹੀ ਕੁਝ ਸਿੱਖਣਗੇ, ਉਹ ਵੀ ਤਾਂ ਕੱਲ ਨੂੰ ਜਾ ਕੇ ਇਹੀ ਕਹਿਣਗੇ ਕਿ ਗੁਰਦੁਆਰਾ ਬਹੁਤ ਘੈਂਟ ਆ। ਇਹ ਬਾਬਾ ਬੰਦਾ ਬਹਾਦਰ ਆ। ਕਿਸੇ ਗੁਰੂ ਮਗਰ, ਕਿਸੇ ਸਾਹਿਬਜ਼ਾਦਿਆਂ ਮਗਰ ਕੋਈ ਜੀ ਨਹੀਂ ਲਾਇਆ, ਕੋਈ ਸਿੰਘ ਨਹੀਂ ਲਾਇਆ, ਕੋਈ ਗੁਰੂ ਨਹੀਂ ਲਾਇਆ। ਇਹਨੂੰ ਪਹਿਲਾਂ ਟ੍ਰੇਨਿੰਗ ਲੈਣੀ ਚਾਹੀਦੀ ਆ, ਬੋਲਣ ਦੀ ਅਕਲ ਸਿੱਖਣੀ ਚਾਹੀਦੀ ਆ, ਉਸ ਤੋਂ ਬਾਅਦ ਹੀ ਵਲੌਗਸ ਦੇ ਵਿੱਚ ਆਉਂਦੀ ਹੈ, ਚੰਗੀ ਲੱਗੂ।
ਹਾਂਜੀ, ਹੁਣ ਅਸੀਂ ਮੋਤੀ ਰਾਮ ਦੇ ਪਾਰਕ 'ਚ ਜਾ ਰਹੇ ਹਾਂ। ਠੰਡਾ ਬੁਰਜ ਦਾ ਮੱਥਾ ਟੇਕ ਲਿਆ।
ਹੁਣ ਤੁਸੀਂ ਆਪ ਦੱਸੋ ਕਿ ਇਹਨੂੰ ਲਾਹਨਤਾਂ ਪੈਣੀਆਂ ਚਾਹੀਦੀਆਂ ਕਿ ਨਹੀਂ? ਹੁਣ ਅਸੀਂ ਮੋਤੀ ਰਾਮ ਦੇ ਪਾਰਕ 'ਚ ਚੱਲੇ ਆ। ਚਲੋ ਇਹ ਤਾਂ ਜਿਹੋ ਜੀ ਹੈ ਠੀਕ ਆ, ਪਰ ਇਹਦੇ ਨਾਲ ਇੰਨੇ ਜਣੇ ਗਏ ਆ, ਕਿ ਉਹਨਾਂ ਨੂੰ ਨਹੀਂ ਚਾਹੀਦਾ ਕਿ ਇਹਨੂੰ ਅਸੀਂ ਸਮਝਾਈਏ, ਕੁਝ ਦੱਸੀਏ ਕਿ ਤੂੰ ਵਲੌਗ ਦੇ ਵਿੱਚ ਲੱਖਾਂ ਲੋਕਾਂ ਦੇ ਸਾਹਮਣੇ ਆਪਣਾ ਜਲੂਸ ਕਢਵਾ ਰਹੀ ਆ, ਕੋਈ ਇੱਜ਼ਤ ਦੇ ਲਾ? ਕੋਈ ਇਹਨੂੰ ਰੋਕਣ ਟੋਕਣ ਵਾਲਾ ਨਹੀਂ ਸੀ।
ਦੇਖ ਲਈ ਤੇ ਬਾਕੀ ਤੁਸੀਂ ਦੇਖੋ ਕਿੰਨਾ ਘੈਂਟ ਆ। ਜੀ ਇੱਥੇ ਚਣਿਆਂ ਦਾ ਲੰਗਰ ਲੱਗਿਆ ਹੋਇਆ, ਛੱਡੀ ਨਾ ਚੰਗਾ।
ਚੱਲ ਤੂੰ ਤਾਂ ਬੇਸ਼ਰਮਾ, ਦੂਜਿਆਂ ਨੂੰ ਤਾਂ ਸ਼ਰਮਿੰਦਾ ਨਾ ਕਰ।
ਖਾਲਾ ਖਾਲਾ ਨਾ ਸੰਗ। ਹੁਣ ਅਸੀਂ ਤੇ ਚਣੇ ਖਾਣ ਲੱਗੇ ਆ ਚਾਹ ਨਾਲ। ਮੱਥਾ ਅਸੀਂ ਟੇਕਿਆ।
ਲੰਗਰ ਦਾ ਤਾਂ ਤੈਨੂੰ ਪਤਾ ਕਿ ਵਾਰ-ਵਾਰ ਲੰਗਰ ਛਕਣਾ, ਪਰ ਤੈਨੂੰ ਇਹ ਨਹੀਂ ਪਤਾ ਕਿ ਗੁਰੂ ਮਹਾਰਾਜ ਦੇ ਦੋ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਸ਼ਹੀਦ ਹੋਏ ਸੀ।
ਸੰਗਤ ਆਈ ਆ ਸਾਡੇ ਪਿੰਡ ਚ। ਆ ਜਾਓ ਆ ਜਾਓ, ਹਰੇਕ ਗੁਰਦੁਆਰਾ ਘੁੰਮ ਲਿਆ ਅੱਜ ਆਪਾਂ।
ਇੱਥੇ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਤਾਂ ਉਹਨਾਂ ਦੇ ਹੰਝੂ ਨਿਕਲ ਆਉਂਦੇ ਆ ਤੇ ਇਹਦੇ ਇੱਥੇ ਦੰਦ ਨਿਕਲ ਰਹੇ ਆ। ਹੁਣ ਜਿਹੜੇ ਲੋਕ ਇਹਦੀ ਹਮਾਇਤ ਕਰਦੇ ਆ, ਉਹ ਆਪ ਦੱਸਣ ਕਿ ਇਹਨੂੰ ਗਲਤ ਜਗ੍ਹਾ ਤੇ ਗਲਤ ਕਹਿਣਾ ਚਾਹੀਦਾ ਕਿ ਨਹੀਂ? ਇਸ ਇਲ ਮੈਨਰਡ ਦਾ ਬਾਕੀ ਲੋਕਾਂ ਤੇ ਕੀ ਪ੍ਰਭਾਵ ਪਊਗਾ?
ਮਿਲਦੇ ਹੁਣ ਨੈਕਸਟ ਬਲੌਗ 'ਚ ਤੇ ਆਪਣੇ ਨੈਕਸਟ ਬਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। Thank you.
ਬੇਟਾ, ਤੇਰੇ ਜਿਹੜੇ ਪੈਰ ਨੇ ਮੇਰੇ ਵੱਲ ਨੂੰ ਕਰ, ਮੈਂ ਉਹਨਾਂ ਨੂੰ ਬੇਟਾ ਚੁੰਮਾ।
ਜੀ ਐਵਰੀਵਨ, ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਅੱਜ ਦੀ ਵੀਡੀਓ ਵਿੱਚ ਸਿਰਫ ਮੇਰਾ ਮਤਲਬ ਕਿ ਰਿਪਲਾਈ ਆ, ਹਨਾ।
ਹੁਣ ਆਪਾਂ ਗੱਲ ਕਰਦੇ ਹਾਂ mehakpreet kaur ਦੀ। mehakpreet kaur ਦੇ ਚੈਨਲ ਤੇ ਜਿੰਨੇ ਵੀ ਸਬਸਕ੍ਰਾਈਬਰਸ ਆ ਨਾ, ਉਹ ਸਿਰਫ ਰੋਸਟਿੰਗ ਦੇ ਕਰਕੇ ਹੀ ਆ, ਬਟ ਇਹਦੀ ਫੀਲਿੰਗ ਸੈਲੀਬ੍ਰਿਟੀਜ਼ ਵਾਲੀ ਆ। ਕੱਲ੍ਹ ਇਹਨੇ ਮਾਲਵਾ ਵਾਈਨਸ ਵਾਲੇ ਨੂੰ ਇੱਕ ਰਿਪਲਾਈ ਦਿੱਤਾ ਤੇ ਇਹ ਰਿਪਲਾਈ ਕਿਉਂ ਦਿੱਤਾ, ਇਹ ਆਪਾਂ ਜਾਣ ਲੈਂਦੇ ਆ। ਮਾਲਵਾ ਵਾਈਨਸ ਵੱਲੋਂ ਇੱਕ ਵੀਡੀਓ ਸ਼ੇਅਰ ਕੀਤੀ ਗਈ ਜਿੱਥੇ ਮਹਿਕਪ੍ਰੀਤ ਕੌਰ ਦੀ ਮੰਮੀ ਨੇ ਫਸਟ ਵਾਰ ਵਲੌਗ ਬਣਾਇਆ ਸੀ ਤੇ ਉਸ ਵਲੌਗ ਨੂੰ ਮਾਲਵਾ ਵਾਈਨਸ ਵਾਲੇ ਵੀਰ ਨੇ ਰੋਸਟ ਕੀਤਾ। ਹਾਲਾਂਕਿ ਰੋਸਟਿੰਗ ਦੇ ਵਿੱਚ ਕੁਝ ਵੀ ਗਲਤ ਯੂਜ਼ ਨਹੀਂ ਕੀਤਾ ਗਿਆ, ਕਿਸੇ ਵੀ ਗਲਤ ਸ਼ਬਦਾਵਲੀ ਦੀ ਵਰਤੋਂ ਨਹੀਂ ਕੀਤੀ ਗਈ। ਜਸਟ ਫਨੀ ਵੇ ਦੇ ਨਾਲ ਦਿਖਾਇਆ ਗਿਆ ਕਿ ਮਹਿਕਪ੍ਰੀਤ ਕੌਰ ਦੇ ਮੰਮੀ ਵੀ ਵਲੌਗ ਸਟਾਰਟ ਕਰ ਚੁੱਕੇ ਆ ਐਂਡ ਉਸ ਵਲੌਗ ਦੇ ਉੱਤੇ ਥੰਬਨੇਲ ਲਾਤਾ ਮਹਿਕਪ੍ਰੀਤ ਕੌਰ ਦੀ ਮਦਰ the and thumbnail ਦੇ ਵਿੱਚ ਕੁਝ ਵੀ ਗਲਤ ਯੂਜ਼ ਨਹੀਂ ਕੀਤਾ ਸੀ। ਸਟਿਲ ਮਹਿਕਪ੍ਰੀਤ ਕੌਰ ਨੇ ਮਾਲਵਾ ਵਾਈਨਸ ਵਾਲੇ ਵੀਰ ਨੂੰ ਬਹੁਤ ਕੁਝ ਗਲਤ ਬੋਲਿਆ, ਗਾਲਾਂ ਦਾ ਪ੍ਰਯੋਗ ਕੀਤਾ ਤੇ ਉੱਥੇ ਹੀ ਅੱਜ ਉਹ ਵਲੌਗ ਦੇ ਵਿੱਚ ਉਹਨੂੰ ਰਿਪਲਾਈ ਦੇਣ ਆਈ ਆ। ਚਲੋ ਦੇਖਦੇ ਹਾਂ ਕੀ ਕਹਿਣਾ ਹੈ ਮਹਿਕਪ੍ਰੀਤ ਕੌਰ ਦਾ।
ਬਹੁਤ ਸਾਰੇ ਮੈਸੇਜ ਆਉਂਦੇ ਆ, ਦੀਦੀ ਜਦੋਂ ਤੁਹਾਨੂੰ ਕੋਈ ਰੋਂਗ ਬੋਲਦਾ, ਰੋਂਗ ਬੰਦਾ, ਯਾਰ ਦੇਖੋ ਕੋਈ ਵੀ ਆਪਣਾ ਕੰਮ ਕਰ ਰਿਹਾ ਹੋਵੇਗਾ ਨਾ, ਇਹ ਨਹੀਂ ਹੁੰਦਾ ਕਿ ਤੁਹਾਨੂੰ ਸਾਰੇ ਪਿਆਰ ਕਰਨਗੇ, ਤੁਹਾਨੂੰ ਹੇਟ ਵੀ ਮਿਲੂਗੀ, ਠੀਕ ਆ ਨਾ।
ਦੇਖੋ, ਇਹ ਗੱਲ ਸੱਚ ਆ ਕਿ ਜੇਕਰ ਕੋਈ ਵਿਅਕਤੀ ਚੰਗਾ ਕੰਮ ਵੀ ਕਰ ਰਿਹਾ ਹੋਊਗਾ ਤਾਂ ਵੀ ਉਹਨੂੰ ਕੁਝ ਕੁ ਲੋਕਾਂ ਵੱਲੋਂ ਹੇਟ ਮਿਲੂਗੀ, ਪਰ ਜਿਹੜੇ ਪਰਸਨ ਦੇ ਕੰਮ ਹੀ ਹੇਟ ਵਾਲੇ ਹੋਣਗੇ ਤਾਂ ਹੁਣ ਉਹ ਸਲਾਹ ਕਿੱਥੋਂ ਮਿਲ ਜੂਗੀ?
ਉਹ ਤੁਹਾਡੇ 'ਤੇ ਡਿਪੈਂਡ ਆ, ਤੁਸੀਂ ਮਤਲਬ ਹੇਟ ਵਿੱਚੋਂ ਵੀ ਲੰਘਣਾ, ਪਿਆਰ ਵਿੱਚੋਂ ਵੀ ਲੰਘਣਾ, ਕਿੱਦਾਂ। ਤੁਹਾਨੂੰ ਸਾਰੇ ਸਪੋਰਟ ਨਹੀਂ ਕਰਨਗੇ, ਤੁਹਾਨੂੰ ਸਾਰੇ ਪਿਆਰ ਨਹੀਂ ਕਰਨਗੇ, ਠੀਕ ਆ ਨਾ।
ਪਰ ਮਹਿਕਪ੍ਰੀਤ, ਤੈਨੂੰ ਜਿੰਨਾ ਰੋਸਟਰਸ ਨੇ ਸਪੋਰਟ ਕਰਤਾ ਨਾ, ਓਨਾ ਕੋਈ ਨਹੀਂ ਕਰ ਸਕਦਾ। ਨਹੀਂ ਤਾਂ ਜਿਸ ਹਿਸਾਬ ਦਾ ਤੇਰਾ ਫਸਟ ਵਲੌਗ ਸੀ, ਲੋਕਾਂ ਨੇ ਤੈਨੂੰ ਲਾਹਨਤਾਂ ਹੀ ਪਾਉਣੀਆਂ ਸੀ।
ਸੋ ਅੱਜ ਦੀ ਵੀਡੀਓ ਵਿੱਚ ਮੈਂ ਚਾਹੁੰਦੀ ਸੀ ਕਿ ਲਾਸਟ 'ਤੇ ਮੈਂ ਰਿਪਲਾਈ ਕਰ ਕਰਕੇ ਅੱਕ ਚੁੱਕੀ ਹਾਂ। ਇਹ ਦੁਨੀਆ ਪਤਾ ਹੀ, ਇਹ ਦੁਨੀਆ ਸੌਵਾਂ ਪਾ ਕੇ ਮੁੱਕਰ ਜਾਂਦੀ ਆ, ਠੀਕ ਆ ਨਾ।
ਕਹਿੰਦੀ ਆ ਕਿ ਇਹ ਦੁਨੀਆ ਸੌਹਾਂ ਪਾ ਕੇ ਮੁੱਕਰ ਜਾਂਦੀ ਆ। ਹੁਣ ਇਹ ਨਹੀਂ ਸਮਝ ਆ ਰਹੀ ਕਿ ਇਹ ਆਪਣੇ ਆਪ ਨੂੰ ਕਹਿ ਰਹੀ ਆ ਕਿ ਦੂਜਿਆਂ ਨੂੰ, ਕਿਉਂਕਿ ਸਭ ਤੋਂ ਵੱਧ ਸੌਹਾਂ ਪਾ ਕੇ ਇਹੀ ਮੁੱਕਰੀ ਆ। ਚਾਹੇ ਫਿਰ ਉਹ ਵਿਆਹ ਨੂੰ ਲੈ ਕੇ ਹੋਵੇ, ਚਾਹੇ ਉਹ ਦੂਜਿਆਂ ਨੂੰ ਰਿਪਲਾਈ ਕਰਨ ਨੂੰ ਲੈ ਕੇ ਹੋਵੇ। ਹਰ ਇੱਕ ਵੀਡੀਓ ਦੇ ਵਿੱਚ ਕਹਿੰਦੀ ਆ ਕਿ ਮੈਂ ਅੱਜ ਤੋਂ ਬਾਅਦ ਕੋਈ ਰਿਪਲਾਈ ਨਹੀਂ ਕਰਨਾ, ਪਰ ਜਦੋਂ ਇਹਨੂੰ ਦੇਖਦਾ ਕਿ ਮੇਰੇ ਚੈਨਲ ਤੇ ਵਿਊਜ਼ ਬਿਲਕੁਲ ਘਟ ਗਏ ਤਾਂ ਫਿਰ ਇਹ ਕਿਸੇ ਨਾ ਕਿਸੇ ਨਾਲ ਪੰਗਾ ਲੈ ਲੈਂਦੀ ਆ।
ਖੱਚਾਂ ਆਪਾਂ ਕਹਿੰਦੇ ਆ ਵੀ ਖੱਚਾਂ ਨੇ ਹਟਣਾ ਨਹੀਂ ਹੈਗਾ ਗਾ, ਠੀਕ ਆ ਨਾ। ਖੱਚਾਂ ਆਪਣਾ ਕੰਮ ਚਲਾਈ ਜਾਂਦੀਆਂ ਨੇ, ਠੀਕ ਆ। ਮੇਰਾ ਜੀਅ ਨਹੀਂ ਕਰਦਾ ਮੈਂ ਕਿਸੇ ਨੂੰ ਗਲਤ ਬੋਲਾਂ, ਪਰ ਮੈਨੂੰ ਇਹੋ ਜਿਹੇ ਲੋਕ ਮਜਬੂਰ ਕਰਦੇ ਆ, ਠੀਕ ਆ। ਅਤੇ ਜਿਹੜੇ ਹੇਟ ਕਰਦੇ ਆ, ਮੈਂ ਪਹਿਲਾਂ ਵੀ ਉਹਨਾਂ ਨੂੰ ਕਿਹਾ ਸੀ, ਮੈਂ ਹੁਣ ਵੀ ਉਹਨਾਂ ਨੂੰ ਕਿਹਾ, ਠੀਕ ਆ, ਕਿ ਉਹ ਮੈਂ ਭੌਂਕਣ ਵਾਸਤੇ ਛੱਡੇ ਹੋਏ ਆ, ਭੌਂਕੀ ਜਾਓ, ਠੀਕ ਆ। ਮੈਨੂੰ ਜਿੰਨਾ ਭੌਂਕਣਾ ਭੌਂਕੋ ਯਾਰ, ਪਰ ਗੱਲ ਮੇਰੇ ਘਰਦਿਆਂ 'ਤੇ ਨਹੀਂ ਆਉਣੀ ਚਾਹੀਦੀ, ਠੀਕ ਆ। ਕਿਉਂਕਿ ਜਦੋਂ ਮੇਰੇ ਗੱਲ ਘਰਦਿਆਂ 'ਤੇ ਆ ਗਈ, ਫਿਰ ਉੱਥੇ ਆਪਾਂ ਵੀ ਲਿਮਟ ਕ੍ਰੋਸ ਕਰ ਦਾਂਗੇ, ਠੀਕ ਆ।
ਹਾਂ, ਤੂੰ ਲਿਮਿਟ ਕ੍ਰਾਸ ਕੀਤੀ ਆ ਤੇ ਇਹ ਸਾਰਿਆਂ ਨੇ ਦੇਖੀ ਵੀ ਆ। ਬਸ ਗੱਲ ਇੰਨੀ ਆ ਕਿ ਹੁਣ ਕੋਈ ਹੋਰ ਲਿਮਿਟ ਕ੍ਰਾਸ ਨਾ ਕਰ ਦੇ। ਮੇਰੇ ਕਹਿਣ ਦਾ ਮਤਲਬ ਆ ਕਿ ਜਿਸ ਤਰੀਕੇ ਨਾਲ ਮਾਲਵਾ ਵਾਈਨਸ ਵਾਲੇ ਵੀਰ ਨੂੰ ਗਾਲਾਂ ਕੱਢੀਆਂ ਗਈਆਂ, ਜੇ ਰਿਪਲਾਈ ਦੇ ਵਿੱਚ ਵੀ ਉਹ ਤੈਨੂੰ ਇਸ ਤਰੀਕੇ ਨਾਲ ਗਾਲਾਂ ਕੱਢੇ ਤਾਂ ਫੇਰ ਤੈਨੂੰ ਪਤਾ ਲੱਗੂਗਾ ਕਿ ਭੌਂਕਣਾ ਕੀ ਹੁੰਦਾ। ਹਾਲੇ ਜਸਟ ਸਾਰੇ ਤੈਨੂੰ ਸਮਝਾ ਹੀ ਰਹੇ ਆ।
ਸੋ ਮੈਂ ਸਾਰਿਆਂ ਨੂੰ ਨਹੀਂ ਕਹਿ ਰਹੀ, ਕਿਉਂਕਿ ਮੈਨੂੰ ਪਤਾ ਮੇਰੀ YouTube family ਮੈਨੂੰ ਯਾਰ ਤੁਸੀਂ ਤੁਹਾਡੇ ਪਿਆਰ ਨਾਲ ਮੈਂ ਇੱਥੋਂ ਤੱਕ ਆਈ ਹਾਂ, ਠੀਕ ਆ। ਮੇਰਾ ਨਹੀਂ ਜੀ ਕਰਦਾ ਕਿ ਜਿਹੜੇ ਲੋਕ ਮੈਨੂੰ ਹੀ ਪਿਆਰ ਕਰਦੇ ਮੈਂ ਉਹਨਾਂ ਨੂੰ ਹੀ ਸੁਣਾਵਾਂ, ਬਿਲਕੁਲ ਨਹੀਂ। ਕਿਉਂਕਿ ਜਿਹੜੇ ਮੈਨੂੰ ਪਿਆਰ ਕਰਦੇ ਆ ਉਹ ਵੀ ਵੀਡੀਓ ਮੇਰੀ ਦੇਖ ਰਹੇ ਆ, ਅਤੇ ਜਿਹੜੇ ਮੈਨੂੰ ਹੇਟ ਕਰਦੇ ਉਹ ਵੀ ਮੇਰੀ ਵੀਡੀਓ ਦੇਖ ਰਹੇ ਆ, ਠੀਕ ਆ। ਇੱਕ ਮੇਰੀ ਸ਼ਾਰਟ ਵੀਡੀਓ ਸੀ, ਉਹਦੇ ਵਿੱਚ ਤੁਸੀਂ ਲਾ ਲਓ ਹੈ ਨਾ, ਆਪਣਾ ਮਾਲਵਾ ਵਿੰਸ ਵਾਲਾ ਸੀਗਾ ਅਤੇ ਉਹਨੂੰ ਮੈਂ ਮਤਲਬ ਗਾਲ ਕੱਢੀ। ਗਾਲ ਨਹੀਂ ਤੁਸੀਂ ਲਾ ਸਕਦੇ ਹੋ ਕਿ ਉੱਦਾਂ ਦਾ ਬੋਲੀ ਸੀ, ਸਹੀ ਬੋਲੀ ਸੀ,
ਕਹਿੰਦੀ ਕਿ ਮਾਲਵਾ ਵਿੰਜ਼ ਵਾਲਾ ਸੀਗਾ। ਵੈਸੇ ਤਾਂ ਅਸੀਂ ਫੀਲਿੰਗ ਵੱਡੇ ਸਟਾਰਾਂ ਵਾਲੀ ਲੈਣੀ ਆ, ਸਾਡਾ ਏਸੈਂਟ ਵੀ ਵੱਖਰਾ, ਪੰਜਾਬੀ ਅਸੀਂ ਅੰਗਰੇਜ਼ੀ ਵਾਂਗੂ ਬੋਲਣੀ ਆ, ਪਰ ਅੰਗਰੇਜ਼ੀ ਦੇ ਵਰਡਸ ਸਾਨੂੰ ਪੜ੍ਹਨੇ ਨਹੀਂ ਆਉਂਦੇ, ਤਾਂ ਫਿਰ ਅਜਿਹੀ ਫੋਕੀ ਫੀਲਿੰਗ ਦਾ ਕੀ ਫਾਇਦਾ?
ਠੀਕ ਆ। ਆਪਣੇ ਅਕੋਰਡਿੰਗ ਮੈਂ ਸਹੀ ਬੋਲੀ ਹਾਂ, ਕਿਉਂਕਿ ਯਾਰ ਮੈਨੂੰ ਬੰਦਾ ਲੱਖ ਮਾੜਾ ਬੋਲ ਲਵੇ ਨਾ, ਮੈਂ ਸਹਿ ਲੂੰਗੀ, ਪਰ ਜਦੋਂ ਗੱਲ ਘਰਦਿਆਂ 'ਤੇ ਆਊਗੀ, ਉੱਥੇ ਫਿਰ ਮੈਨੂੰ ਨਹੀਂ ਪਤਾ ਵੀ ਮੇਰੇ ਮੂੰਹੋਂ ਨਿਕਲ ਕੀ ਰਿਹਾ, ਮੈਂ ਉਹੋ ਜਿਹਾ ਬੋਲੂੰਗੀ, ਠੀਕ ਆ ਨਾ।
ਤੇ ਜੇ ਫਿਰ ਤੇਰੇ ਅਕੋਰਡਿੰਗ ਗਾਲਾਂ ਕੱਢਣੀਆਂ ਸਹੀ ਆ, ਤੂੰ ਸਹੀ ਬੋਲੀ ਆ, ਤੇ ਫਿਰ ਅਗਲਾ ਵੀ ਆਪਦੇ ਅਕੋਰਡਿੰਗ ਸਹੀ ਬੋਲ ਰਿਹਾ, ਫਿਰ ਦਿੱਕਤ ਕਿੱਥੇ ਆ ਰਹੀ ਆ?
ਉਹ ਮਾਲਵਾ ਵੈਨਸ ਵਾਲਿਆਂ ਦਾ ਮੈਨੂੰ ਨਾ ਕਾਫੀ ਮੈਸੇਜ ਆਏ, ਦੀਦੀ ਤੁਸੀਂ ਇੱਦਾਂ ਕਿਉਂ ਬੋਲੇ, ਹੈ ਨਾ। ਮੈਂ ਤਾਂਹੀਓ ਬੋਲੀ ਸੀ। ਉਹਨੇ ਕੀ ਕੀਤਾ, ਥੰਬਨੇਲ ਚੱਕ ਕੇ ਮੇਰੀ ਮੰਮੀ ਦਾ ਲਾਤਾ ਵੀਡੀਓ ਦੇ ਉੱਪਰ। ਮੈਂ ਇੱਕ ਮੇਰਾ ਵਲੋਗ ਸੀ ਨਾ, ਉਹਦੇ ਵਿੱਚ ਮੈਂ ਲਿਖਿਆ ਹੋਇਆ ਸੀਗਾ ਕਿ ਮੰਮੀ ਨੇ ਬਣਾਇਆ ਵਲੋਗ ਪਹਿਲੀ ਵਾਰ। ਉਹ ਗੱਲ ਮੇਰੀ ਮਾਂ 'ਤੇ ਆ ਗਈ ਸੀ, ਯਾਨੀ ਕਿ ਕਿੱਥੇ ਯਾਰ ਆਪਣਾ ਇੰਸਟਾ 'ਤੇ ਜਾ ਕੇ ਕਿੱਥੇ ਥੱਲੇ ਪੋਸਟ ਪਈ ਸੀ ਸਦੀਆਂ ਦੀ ਪੁਰਾਣੀ, 9ਵੀਂ ਕਲਾਸ ਦੀ, ਆਪਣੀ ਮਾਂ ਨਾਲ ਪਾਈ ਹੋਈ ਸੀ ਫੋਟੋ ਮੈਂ, ਅਤੇ ਉਹ ਬੰਦੇ ਨੇ
ਦੇਖੋ, ਪਹਿਲੀ ਗੱਲ ਤਾਂ ਮਹਿਕਪ੍ਰੀਤ ਨੂੰ ਝੂਠ ਬੋਲਣਾ ਬੰਦ ਕਰ ਦੇਣਾ ਚਾਹੀਦਾ ਕਿ ਕਹਿੰਦੀ ਮਾਲਵਾ ਵਾਈਨਸ ਵਾਲੇ ਦੇ ਮੈਨੂੰ ਮੈਸੇਜ ਆਏ ਕਿ ਦੀਦੀ ਤੁਸੀਂ ਮੈਨੂੰ ਇਦਾਂ ਕਿਉਂ ਬੋਲੇ, ਕਿਉਂਕਿ ਉਹ ਕਦੇ ਵੀ ਮੈਸੇਜ ਕਰਕੇ ਇਹ ਚੀਜ਼ ਤੁਹਾਡੇ ਤੋਂ ਕਲੀਅਰ ਨਹੀਂ ਕਰਨਗੇ। ਸੈਕੰਡਲੀ, ਤੁਹਾਡੇ ਮਦਰ ਦੀ ਪਿਕ ਉਹਨੇ ਯੂਜ਼ ਕਰ ਲਈ, ਕਿਉਂਕਿ ਤੁਸੀਂ ਖੁਦ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਉਸ ਨੂੰ ਪੋਸਟ ਕੀਤਾ ਸੀ, ਜਦੋਂ ਤੈਨੂੰ ਪਤਾ ਹੈ ਕਿ ਮੇਰੀ ਬਹੁਤ ਸਾਰੀ ਫੈਨ ਫੋਲੋਇੰਗ ਹੈਗੀ ਆ, ਚਾਹੇ ਉਹ ਜਿਵੇਂ ਵੀ ਬਣੀ ਆ, ਤੇ ਤੂੰ ਆਪਣੀ ਫੈਮਿਲੀ ਨੂੰ ਪ੍ਰਾਈਵੇਸੀ 'ਚ ਰੱਖਣਾ, ਤਾਂ ਤੂੰ ਆਪਣੀ ਮਦਰ ਦੀ ਪਿਕ ਪੋਸਟ ਹੀ ਕਿਉਂ ਕੀਤੀ? ਫਿਰ ਉਹ ਪਿਕ ਤਾਂ ਹੁਣ ਪਬਲਿਕ ਪ੍ਰਾਪਰਟੀ ਹੀ ਬਣ ਗਈ ਨਾ, ਉਹਨੂੰ ਯੂਜ਼ ਕਰ ਸਕਦੇ ਆ। ਜੋ ਚੀਜ਼ਾਂ ਤੁਸੀਂ ਚਾਹੁੰਦੇ ਹੋ ਕਿ ਸੋਸ਼ਲ ਮੀਡੀਆ ਤੇ ਸਾਡੀਆਂ ਨਾ ਆਉਣ ਜਾਂ ਸਾਡੀ ਫੈਮਿਲੀ ਬਾਰੇ ਕੋਈ ਕੁਝ ਨਾ ਬੋਲੇ, ਤਾਂ ਉਹਨੂੰ ਫਿਰ ਸੋਸ਼ਲ ਮੀਡੀਆ ਤੇ ਪੋਸਟ ਹੀ ਨਾ ਕਰੋ।
ਕਿ ਮੈਂ ਗੱਲ ਇਹੀ ਕਹਿੰਦੀ ਹਾਂ ਵੀ ਮੇਰੇ ਘਰਦਿਆਂ 'ਤੇ ਗੱਲ ਨਹੀਂ ਆਉਣੀ ਚਾਹੀਦੀ, ਠੀਕ ਆ। ਅਤੇ ਜਿਹੜੀਆਂ ਖੱਚਾਂ ਬੋਲਦੀਆਂ ਨੇ, ਬੋਲੀ ਜਾਓ, ਨੋ ਪ੍ਰੋਬਲਮ ਯਾਰ, ਠੀਕ ਆ। ਬਾਕੀ ਜਿਹੜੇ ਪਿਆਰ ਕਰਦੇ ਆ ਨਾ, ਲਵ you so ਮੱਚ ਯਾਰੋ। ਤੁਹਾਡੇ ਕਰਕੇ ਅੱਜ ਮੈਂ ਇੱਥੋਂ ਤੱਕ ਹਾਂ। ਮੇਰਾ ਜੀਅ ਨਹੀਂ ਕਰਦਾ ਮੈਂ ਕਿਸੇ ਨੂੰ ਗਲਤ ਬੋਲਾਂ। ਬਸ ਇੱਕ ਦੋ ਲੀਰਾਂ ਹੀ ਨੇ ਮੇਰੇ ਲਈ ਅਤੇ ਉਹ ਆਪਣਾ ਕੰਮ ਚਲਾਈ ਜਾਂਦੀਆਂ ਨੇ, ਚਲਾਈ ਜਾਣ, ਕਿਉਂਕਿ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਗਾ ਕਿ ਜਦੋਂ ਸ਼ੇਰ ਜੰਗਲ ਦੇ ਵਿੱਚ ਚੱਲ ਰਿਹਾ ਹੁੰਦਾ ਨਾ, ਕੁੱਤੇ ਭੌਂਕਦੇ ਹੁੰਦੇ ਆ।
ਹੁਣ ਤੁਸੀਂ ਆਪ ਦੇਖੋ ਕਿ ਜਿਨ੍ਹਾਂ ਦੇ ਸਿਰ ਤੋਂ ਚੜ੍ਹੀ ਆ, ਉਹਨਾਂ ਨੂੰ ਹੀ ਲੀਰਾਂ ਦੱਸ ਰਹੀ ਆ। ਇਹਨੂੰ ਕਹਿੰਦੇ ਆ ਫੂਕ ਛਕਣੀ, ਪੱਲੇ ਕੱਖ ਨਹੀਂ, ਬਟ ਫੀਲਿੰਗ ਸਟਾਰਾਂ ਵਾਲੀ ਲੈਣੀ ਆ।
ਮੈਂ ਸਮਝ ਰਹੀ ਹਾਂ ਕਿ ਮੈਂ ਸ਼ੇਰ ਹੀ ਹਾਂ, ਕੁੱਤੇ ਇੱਧਰ ਉੱਧਰ ਭੌਂਕੀ ਜਾਂਦੇ, ਪਰ ਮੈਨੂੰ ਕੋਈ ਫਰਕ ਨਹੀਂ ਪੈ ਰਿਹਾ ਹੈਗਾ।
ਤੇ ਹਾਂ, ਬੇਸ਼ਰਮਾਂ ਨੂੰ ਫਰਕ ਪੈਂਦਾ ਵੀ ਕਦੋਂ ਆ?
ਸੋਹਣਾ ਲੱਗਦਾ ਆ, ਮੈਨੂੰ ਕੌਣ
ਨੈਕਸਟ ਆਉਂਦਾ ਪ੍ਰੀਤ ਆਕਾਸ਼ ਕਪਲ। ਇਹਨਾਂ ਦੇ ਨਾਲ ਜੋ ਵੀ ਗਲਤ ਹੋਇਆ ਨਹੀਂ ਹੋਣਾ ਚਾਹੀਦਾ ਸੀ। ਰੱਬ ਨੇ 1.5 ਮਹੀਨਾ ਪਹਿਲਾਂ ਇਹਨਾਂ ਨੂੰ ਬੱਚੀ ਦੀ ਦਾਤ ਬਖਸ਼ੀ ਸੀ ਅਤੇ ਹੁਣ ਉਹੀ ਦਾਤ ਵਾਪਸ ਲੈ ਲਈ। ਇਹਨਾਂ ਨੂੰ ਲੋਕਾਂ ਦੇ ਵੱਲੋਂ ਬਹੁਤ ਸਮਝਾਇਆ ਗਿਆ ਕਿ ਬੱਚੀ ਨੂੰ ਐਜ਼ ਅ ਕੰਟੈਂਟ ਯੂਜ਼ ਨਾ ਕਰੋ, ਬੱਚੀ ਛੋਟੀ ਆ, ਜੇ ਜ਼ਿਆਦਾ ਟਾਈਮ ਨਹੀਂ ਐਟ ਲੀਸਟ ਸਵਾ ਮਹੀਨਾ ਤਾਂ ਉਸ ਦੀ ਦੇਖਭਾਲ ਬਹੁਤ ਚੰਗੇ ਤਰੀਕੇ ਨਾਲ ਕਰੋ। ਪਰ ਇਹਨਾਂ ਦੇ ਵੱਲੋਂ ਕਿਸੇ ਦੀਆਂ ਗੱਲਾਂ ਤੇ ਕੋਈ ਧਿਆਨ ਨਹੀਂ ਦਿੱਤਾ ਗਿਆ। ਪ੍ਰਮੋਸ਼ਨਸ ਕਰਨ ਬੱਚੀ ਨੂੰ ਨਾਲ ਲੈ ਜਾਂਦੇ ਸੀ। ਐਨੀ ਠੰਡ ਵਿੱਚ ਵੀ ਪ੍ਰੀਤ ਨੇ ਕਦੇ ਵੀ ਆਪਣਾ ਸਿਰ ਨਹੀਂ ਢਕਿਆ, ਨਾ ਹੀ ਬੱਚੀ ਵੱਲ ਬਹੁਤਾ ਧਿਆਨ ਕਦੇ ਦਿੱਤਾ ਗਿਆ। ਚਲੋ ਜੋ ਰੱਬ ਨੂੰ ਮਨਜ਼ੂਰ ਸੀ ਉਹ ਹੋਇਆ, ਪਰ ਕਿਤੇ ਨਾ ਕਿਤੇ ਗਲਤੀਆਂ ਇਹਨਾਂ ਦੀਆਂ ਵੀ ਸੀ। ਐਂਡ ਇਸ ਮਾਮਲੇ ਬਾਰੇ ਉਦੋਂ ਤੱਕ ਕੋਈ ਵੀ ਨਹੀਂ ਬੋਲਿਆ ਜਦੋਂ ਤੱਕ ਇਹਨਾਂ ਨੇ ਖੁਦ ਆਪਣੀ ਬੱਚੀ ਦੀ ਡੈਥ ਨੂੰ ਐਜ਼ ਅ ਕੰਟੈਂਟ ਪੇਸ਼ ਕਰਨਾ ਸ਼ੁਰੂ ਕਰਤਾ। ਇਹਨਾਂ ਦੀਆਂ ਇੰਸਟਾਗ੍ਰਾਮ ਤੇ 3 ਅਲੱਗ-ਅਲੱਗ ਆਈਡੀਆਂ ਅਤੇ ਤਿੰਨਾਂ ਆਈਡੀਜ਼ ਤੇ ਆਪਣੀ ਬੇਟੀ ਦੀਆਂ ਤਸਵੀਰਾਂ ਲਾ ਕੇ, ਉੱਤੇ ਸੌਂਗਸ ਲਾ ਕੇ, ਕਦੇ ਮਿਸ you ਲਿਖ ਕੇ, ਕਦੇ RIP ਲਿਖ ਕੇ ਡੇਲੀ ਵੀਡੀਓਜ਼ ਪੋਸਟ ਕੀਤੀਆਂ ਜਾਂਦੀਆਂ। ਕਿਸੇ ਦਾ ਬੱਚਾ ਦੁਨੀਆ ਤੋਂ ਚਲਾ ਗਿਆ ਹੋਵੇ ਤੇ ਆਪਣੇ ਬੱਚੇ ਦੀ ਡੈਥ ਨੂੰ ਕੰਟੈਂਟ ਬਣਾਉਣਾ, ਇਸ ਤੋਂ ਵੱਧ ਦੁੱਖ ਦੀ ਗੱਲ ਕੀ ਹੋ ਸਕਦੀ ਆ। ਬਾਕੀ ਤੁਸੀਂ ਇਹਨਾਂ ਵਲੌਗਰਾਂ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ। ਐਂਡ ਜੇਕਰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਲੈ ਕੇ।